ਕੁੜੀਆਂ ਨੂੰ ਬਚਾਣਾ ਮੁੰਡੇ ਨੂੰ ਪਿਆ ਪਾਰੀ ਸਕੂਲ ਦੇ ਬਾਹਰ 35 ਮੁੰਡਿਆਂ ਨੇ ਪਾਇਆ ਕੇਰਾ ਹਥਿਆਰਾਂ ਨਾਲ ਵੱਢ ਕੇ ਵੇਖੋ ਕੀ ਕੀਤਾ ਹਾਲ ਦਾ ਦੱਸ ਦਈਏ ਕਿ ਸਕੂਲ ਚ ਕੁੜੀਆਂ ਨੂੰ ਮੁੰਡੇ ਛੇੜਦੇ ਸੀ ਜਿਸ ਨੂੰ ਲੈ ਕੇ ਇੱਕ 11ਵੀਂ ਕਲਾਸ ਦੇ ਮੁੰਡੇ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ ਤਾਂ ਛੁੱਟੀ ਤੋਂ ਬਾਅਦ 30 ਤੋਂ 35 ਨੌਜਵਾਨ ਹਥਿਆਰਾਂ ਦੇ ਨਾਲ ਆਉਂਦੇ ਨੇ ਤੇ ਇਸ ਨੂੰ ਗੰਭੀਰ ਸੱਟਾਂ ਮਾਰਦੇ ਨੇ ਜਿਸ ਕਾਰਨ ਇਹ ਗੰਭੀਰ ਜ਼ਖਮੀ ਹੋ ਗਿਆ ਤੇ ਇਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਦੱਸਦੀ ਹੈ ਕਿ ਪੂਰਾ ਮਾਮਲਾ ਰਾਮਪਰਾਪੂਤ ਤੋਂ ਸਾਹਮਣੇ ਆਇਆ ਜਿੱਥੇ ਨੌਜਵਾਨ 11ਵੀਂ ਕਲਾਸ ਦੇ ਵਿੱਚ ਪੜਦਾ ਹੈ ਤਾਂ ਕੁੜੀਆਂ ਦੀ ਇਸ ਦੇ ਵੱਲੋਂ ਮਦਦ ਕੀਤੀ ਗਈ ਸੀ ਕਿਉਂਕਿ ਕੁੜੀਆਂ ਨੂੰ ਕੁਝ ਮੁੰਡੇ ਛੇੜ ਰਹੇ ਸੀ ਤਾਂ ਇਹ मौके ਤੇ ਪਹੁੰਚਦਾ ਹੈ ਤੇ ਉਹਨਾਂ ਨੂੰ ਅਜੇਹਾ ਕਰਨ ਤੋਂ ਰੋਕਦਾ ਤਾਂ ਪਹਿਲਾਂ ਤਾਂ ਇਹਨਾਂ ਦੇ ਵਿੱਚ ਬਹਿਸ ਹੋ ਜਾਂਦੀ ਹੈ ਜਿਸ ਤੋਂ ਬਾਅਦ ਇਹ ਮੋਕੇ ਤੋਂ ਚਲੇ ਜਾਂਦੇ ਨੇ ਤਾਂ ਜਿਵੇਂ ਹੀ ਸਕੂਲ ਦੀ ਛੁੱਟੀ ਹੁੰਦੀ ਹੈ ਤਾਂ ਇਸ ਨੌਜਵਾਨ ਨੂੰ ਬਾਹਰ ਘੇਰਿਆ ਜਾਂਦਾ ਹੈ ਤਾਂ 30 ਤੋਂ 35 ਨੌਜਵਾਨ ਹੁੰਦੇ ਆ ਜਿਨ੍ਹਾਂ ਦੇ ਕੋਲ ਤੇਜ਼ ਤਰ ਹਥਿਆਰ ਹੁੰਦੇ ਆ ਤਾਂ ਇਹਨਾਂ ਦੇ ਵੱਲੋਂ ਕੁੱਟ-ਕੁੱਟ ਕੇ ਇਸ ਨੌਜਵਾਨ ਨੂੰ ਗੰਭੀਰ ਜ਼ਖਮੀ ਕੀਤਾ ਜਾਂਦਾ ਹੈ ਤੇ ਇਸ ਦੇ ਕਾਫੀ ਸੱਟਾਂ ਵੀ ਲੱਗਦੀਆਂ ਨੇ ਜਿਸ ਤੋਂ ਬਾਅਦ ਇਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਤਾਂ ਉਹ ਪਿਤਾ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਕਿ ਜਿਨ੍ਹਾਂ ਮੁੰਡਿਆਂ ਦੇ ਵੱਲੋਂ ਇਸਤੇ ਹਮਲਾ ਕੀਤਾ ਗਿਆ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਬਿਲਾਲ ਸਬੰਧੀ ਪੁਲਿਸ ਦਾ ਹਲੇ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ ਪਰ ਪਰਿਵਾਰ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਉਹ ਮੇਰਾ ਬੇਟਾ ਜੇ ਬੇਕਮਾਰ ਤੇ ਸਰਕਾਰੀ ਸਕੂਲ ਦੇ ਤੋਂ ਗੜਬੜ ਤੇ ਰਾਮਪੁਰਾ ਪੁਲਿਸ ਕੱਲ ਕੁਝ ਮੁੰਡਿਆਂ ਨੇ ਪੜ੍ਹਿਆ ਨਾ ਇਹਨਾਂ ਨੂੰ ਅੱਜ ਕਿੱਥੇ ਇਹ ਮੇਹੁੰਮਾ ਕੰਨ ਕਰ ਰਹੇ ਦਸ਼ਮੰਦ ਪੈਸੇ ਨੂੰ ਨਾ ਨੂੰ ਰੋਕਿਆ ਮੁੰਡਿਆਂ ਨੂੰ ਕੰਮ ਨੂੰ ਬਾਹਰ ਗਿਆ ਤੇ ਨਾਲ ਅਥੋਪਾਈ ਕੀਤੀ ਉਸ ਤੋਂ ਬਾਅਦ ਥੋੜਾ ਸਮਾਂ ਦਿੱਤਾ ਕਰਕੇ ਆਪਣੇ ਘਰੇ ਚਲੇ ਗਏ ਤੇ ਸ਼ਾਮ ਨੂੰ 40-45 ਮੁੰਡੇ ਆਏ ਕਰਪਾਣਾ ਨਾਲ ਘੇਰ ਕੇ ਬੈਠੇ ਚੰਗੀ ਤੜਾ ਚੰਗੇ ਆਏ ਨੂੰ ਸੱਟਾਂ ਮਾਰੀਆਂ ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ

ਸਰਕਾਰੀ ਸਕੂਲ ਰੂਰਲ ਮੈਂ ਜੀ ਅੱਜ ਮੈਨੂੰ ਇੱਕ ਫੋਨ ਆਇਆ ਵੀ ਕੱਲ ਦਾ ਇੱਕ ਬੱਚਾ ਐੜਾ ਕੁਸਵਾ 17 ਸਾਲ ਦਾ ਬੇਵਿਦਾ ਨਾਂ ਹੈ ਜੀ ਰਾਮਪ੍ਰਾਪੂਰਤੋ ਹੈ ਜੀ ਕੱਲ ਕੋਈ ਸਕੂਲ ਦੇ ਵਿੱਚ ਕੋਈ ਕੁੜੀਆਂ ਨਾਲ ਕੋਈ ਗੰਦੀ ਮਿਹਰਬੋ ਬੱਚੇ ਹੈ ਉਹਨੂੰ ਛੇੜਖਾਲੀ ਕਰ ਰਹੇ ਸੀ ਤੇ ਇਹਨਾਂ ਨੇ ਕੁੜੀਆਂ ਨੇ ਇਹ ਜਿਹੜੇ ਬੇਵਿਦਾ ਮੁੰਡਾ ਇਹਨੂੰ ਕਹਤਾ ਵੀ ਉਹਨੂੰ ਛੇੜਖਾਲੀ ਕਰਦੇ ਕੋਈ ਡੇਟ ਭੇਡਦੇ ਉਹਨੂੰ ਦੇ ਘੇੜ ਕੇ ਤੇ ਸਕੂਲ ਦੇ ਵਿੱਚ ਜਿਹੜਾ 222 ਨੂੰ ਤਵਾਦ ਜਿੰਨਾ ਕੋ ਸੌਣ ਦੇ ਵਿੱਚ ਆਇਆ ਨਾ ਤਵਾਦ ਨੂੰ ਦੱਸਿਆ ਵੀ ਟੀਚਰਾਂ ਨੇ ਕੋਈ ਸ਼ੋਰ ਉੱਠਾ ਕਰਾਇਆ ਤਸੀ ਅਸਟੂਵਾ ਜਿਹੜੇ ਦੇ ਵਾ ਉਹ ਅਕਸਰ ਉਹਨਾਂ ਦਾ ਘਰ ਆਉਂਦਾ ਜੀ ਕੁੱਟਿਆ ਤੇ ਟੋਪਰਾ ਪਰ ਰੈਗੂਲਰਲੀ ਜਾਂਦਾ ਜੀ ਇਧਰ-ਉਧਰ ਤੇ ਉਹਨੂੰ ਤਕਰੀਬਨ ਕੋਈ 5 5.5 ਘੰਟੇ ਦਾ ਟਾਈਮ ਸੀ ਕੋਈ 30 40 ਜਾਨੀ ਦੱਸ ਰਿਹਾ ਸੀ ਸੀਸੀਟੀਵੀ ਕੈਮਰੇ ਦੇ ਜਿਹੜੇ ਫੁਟੇਜ ਹੈ ਉਹ ਕਰਵਾਇਆ ਤੇ 30 ਚਲੀ ਜਾਣੀ ਇਹਨੂੰ ਆ ਗਣਗੇ ਨੂੰ ਕੁੱਟ ਮਾਰ ਕਿਤੇ ਸੁੰਨ ਦੇ ਵਿਚ ਆਨੋਂ ਕੋਲੇ ਕਿਰਪਾਨਾਂ ਗਰਾਸੇ ਤੇ ਅੱਜ ਜਿਹੜੀਆਂ ਸਾਈਕਲ ਦੀਆਂ ਗਰਾੜੀਆਂ ਉਂਝਾਂ ਲੱਗੀਆਂ ਹੁੰਦੀਆਂ ਆਂ ਜੀ ਸੋ ਨਾ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਵੀ 16 17 ਸਾਲ ਦੇ ਬੱਚੇ ਅੱਜ ਕਿਰਪਾਨਾਂ ਚੱਕੀ ਫਿਰਦੇ ਗਰਾਸੇ ਚੱਕੀ ਫਿਰਦੇ ਆ ਤਾਂ ਇਹ ਤੋਂ ਅਸੀ ਕੋਈ ਸ਼ੇਧ ਨਹੀਂ ਲੈ ਸਕਦੇ ਮੈਨੂੰ ਅੱਜ ਪਤਾ ਲੱਗਿਆ ਵੀ ਪ੍ਰਸ਼ਾਸਨ ਵੀ ਇੱਥੇ ਤੱਕ ਦਾ ਨਹੀਂ ਪਹੁੰਚਿਆ ਕੱਲ 6 ਵਜੇ ਦਾ ਬੱਚਾ ਦਾਖਲ ਆਇਆ ਤੇ ਹਜ਼ਰਤ ਪ੍ਰਸ਼ਾਸਨ ਪਹੁੰਚਾ ਨਹੀਂ ਮੈਂ ਹੁਣੇ ਸਿੱਧਾ ਸਾਹਮਣੇ ਗੱਲ ਕਰਕੇ ਕਹਿੰਦਾ ਕਿ ਸਾਡਾ ਜਿਹੜਾ ਆਈਓ ਹੈ ਵਰਦਤ ਸੰਗੋ BJC ਦਾ ਤੋਂ ਪੱਲਾ ਕਿ ਧਿਆਨ ਦੇਣਗੇ ਅਗਰ ਜੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਅਸੀਂ ਲੋਕ ਸ਼ਹਿਰ ਵਾਸੀਆਂ ਨੂੰ ਇਕੱਠਾ ਕਰਕੇ ਇਹ ਜਿਹੜੇ ਮਾਰੇ ਅੰਸਰ ਹੈ ਉਹਨਾਂ ਦੇ ਖਿਲਾਫ ਕੋਈ ਪਰਨਾਵਰਾਸ ਦੇਖਾਏ ਤਾਂ ਅਸੀਂ ਵਿਭਾਗ ਮੰਡਲ ਨਾਲ ਜਿਹੜੀ ਇਹ ਸੰਸਥਾ ਹੈ ਵਿਜੇ ਅੱਜਕੱਲ੍ਹ 16 16 17 ਸਾਲ ਦੇ ਬੱਚੇ ਇਹ ਕੁਸ਼ ਕਰਦੇ ਆ ਤਾਂ ਮੈਂ ਕੋਈ ਬੜਾ ਗੰਭੀਰ ਨਹੀਂ ਬੋਲਿਆ ਇੱਕ ਬੱਚੇ ਦੇ ਹਾਲਤ ਕੇ ਹੈ ਜੀ ਇਹ ਵੀ ਸਕੂਲ ਦੇ ਵਿੱਚ ਆਏ ਨੂੰ ਦੇਖੋ ਮੈਂ ਦੇਖਿਆ ਤਾਂ ਹੈ ਨਹੀਂ ਕਿ 13 14 ਟਾਂਕੇ ਲੱਗੇ ਆ ਜੀ ਇਹ ਦੇਖਦੇ ਆ ਵੀ ਇਹਦੇ ਜਿਹੜਾ ਟਾਂਕੇ ਲੱਗਾ ਸ਼ਾਰਫਾ ਇੱਕ ਬਲੰਟ ਹੈ ਕੱਲ ਨੂੰ ਅਸੀਂ ਡਾਕਟਰ ਸਾਹਿਬ ਨੂੰ ਮਿਲ ਰਹੇ ਹਾਂ ਸਕੂਲ ਦੇ ਵਿੱਚ ਜਾ ਰਹੇ ਹਾਂ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ ਜੇ ਪ੍ਰਸ਼ਾਸਨ ਨੇ ਕਾਰਵਾਈ ਨਾ ਕੀਤੀ ਤਾਂ ਸਖਤੀ ਨਾਲ ਸਾਡੇ ਸ਼ਹਿਰ ਵਸਣ ਵਾਲੇ ਐਕਸ਼ਨ ਲੈ ਜੀ